ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਸਿੰਘ। ਦੋਸਤੋ, ਨਿਊਟਰਾਂਟਾ ਸੀਡ ਕੰਪਨੀ ਦੇ ਵੱਲੋਂ ਅੱਜ ਅਸੀਂ ਪਹੁੰਚੇ ਜੀ ਡਿਸਟ੍ਰਿਕਟ ਫਿਰੋਜ਼ਪੁਰ ਦੇ ਇੱਕ ਕਸਬਾ ਜੀਰਾ ਦੇ ਵਿੱਚ, ਜਿੱਥੇ ਫਾਰਮਰ ਵੀਰ ਬਲਵੰਤ ਸਿੰਘ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਆਪਣਾ ਡੇਅਰੀ ਗੋਲਡ ਪ੍ਰੋਡਕਟ ਲਗਾਇਆ ਜੀ। ਕਿੰਨੇ ਦਿਨਾਂ ਦਾ ਪ੍ਰੋਡਕਟ ਹੈ, ਕਿਵੇਂ ਦੀ ਇਹਦੀ ਹਾਈਟ ਹੈ, ਕੀ ਖਾਸੀਅਤ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਣਾ ਨਾਮ, ਨੰਬਰ ਤੇ ਐਡਰੈਸ ਦੱਸੋ।
ਮੇਰਾ ਨਾਮ ਜੀ ਬਲਵੰਤ ਸਿੰਘ ਹੈ ਜੀ, ਮੈਂ ਜੀਰੇ ਸ਼ਹਿਰ ਦਾ ਨਿਵਾਸੀ ਹਾਂ ਜੀ। ਮੇਰਾ ਫੋਨ ਨੰਬਰ 7355939999 ਹੈ।
ਤੇ ਆਪਣੀ ਤੁਸੀਂ ਡੇਅਰੀ ਗੋਲਡ ਵੈਰਾਈਟੀ ਲਗਾਈ ਹੈ ਜੀ?
ਹਾਂਜੀ।
ਇਹ ਕਿੰਨੇ ਦਿਨਾਂ ਦੀ ਹੋ ਚੁੱਕੀ ਹੈ ਤੇ ਕਿੰਨੀ ਇਹਦੀ ਹਾਈਟ ਜਾ ਰਹੀ ਹੈ?
ਇਹ 65 ਡੇਜ਼ ਦੀ ਹੋ ਚੁੱਕੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਅੱਜ ਇਹਦੀ ਹਾਈਟ ਤਕਰੀਬਨ 14.5 ਤੋਂ 15 ਫੁੱਟ ਹੋ ਚੁੱਕੀ ਹੈ ਤੇ ਤੁਸੀਂ ਇਹ ਕਿੰਨੇ ਕੁ ਸਾਲਾਂ ਤੋਂ ਇਹਨੂੰ ਲਗਾਉਂਦੇ ਆ ਰਹੇ ਹੋ?
14.5 ਤੋਂ 15 ਪਲੱਸ ਹੋ ਚੁੱਕੀ ਹੈ ਜੀ। ਇਹਨੂੰ ਤਕਰੀਬਨ 4 ਸਾਲ ਹੋ ਗਏ ਆ ਜੀ ਸਾਨੂੰ ਲਾਉਂਦਿਆਂ ਨੂੰ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ ਫਾਰਮਰਾਂ ਨੂੰ, ਤੁਹਾਡਾ ਕੀ ਮੈਸੇਜ ਰਹੂਗਾ ਜੀ?
ਸਾਡਾ ਫਾਰਮਰ ਨੂੰ ਇਹੀ ਮੈਸੇਜ ਹੈ ਜੀ ਕਿ ਢਿੱਲੋਂ ਖੇਤੀਬਾੜੀ ਸਟੋਰ ਮਖੂ ਰੋਡ ਤੇ ਆਰਿਆਂ ਦੇ ਸਾਹਮਣੇ ਦੁਕਾਨ ਹੈ ਜੀ, ਇੱਥੇ ਆਣ ਕੇ ਵਿਜ਼ਿਟ ਕਰੋ ਤੇ ਇਹਨਾਂ ਤੋਂ ਬੀਜ ਖਰੀਦੋ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਤੁਹਾਨੂੰ ਕੱਟਣ ਦੇ ਵਿੱਚ ਕੋਈ ਸਮੱਸਿਆ ਜਾਂ ਪਸ਼ੂਆਂ ਦੇ ਜਦੋਂ ਤੁਸੀਂ ਚਾਰਦੇ ਹੋ, ਉਹਨੇ ਖਾਣ ਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਨਾ ਜੀ, ਕੋਈ ਸਮੱਸਿਆ ਨਹੀਂ ਇਹਦੇ ਵਿੱਚ, ਖਾਣ 'ਚ ਪਸ਼ੂ ਬਹੁਤ ਪ੍ਰਸੰਨ ਰਹਿੰਦੇ ਆ ਜੀ।
ਬਾਕੀ ਸਾਡੇ ਨਾਲ ਮੌਜੂਦ ਨੇ ਜੀ ਮਿਸਟਰ ਸਰਬਜੀਤ ਸਿੰਘ ਜੀ, ਜੋ ਸਾਡੇ ਨਿਊਟਰਾਂਟਾ ਸੀਡ ਕੰਪਨੀ ਦੇ ਜੀਰਾ ਦੇ ਵਿੱਚ ਡਿਸਟ੍ਰੀਬਿਊਟਰ ਨੇ ਜੀ। ਢਿੱਲੋਂ ਸੰਜ਼ ਖੇਤੀ ਦੇ ਨਾਮ ਤੇ ਇਹਨਾਂ ਦਾ ਸ਼ਾਪ ਹੈ ਜੀ, ਤੇ ਸਾਡੇ ਨਾਲ ਇਹ ਡਾਇਰੈਕਟ ਡਿਸਟ੍ਰੀਬਿਊਸ਼ਨ ਦੇ ਅਦਾਰੇ ਨੇ, ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਇਸ ਵੈਰਾਈਟੀ ਕਿਵੇਂ ਦੀ ਲੱਗੀ ਹੈ ਇਹ ਪਲਾਟ, ਤੇ ਕੀ ਕਹਿਣਾ ਚਾਹੋਗੇ ਜੀ ਬਾਈ ਜੀ ਇਸ ਵੈਰਾਈਟੀ ਦੇ ਬਾਰੇ?
ਮੇਰੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਮੇਰੇ ਵੀਰੋ, ਮੈਂ ਇਹ ਤਕਰੀਬਨ ਨਿਊਟਰਾਂਟਾ ਕੰਪਨੀ ਦਾ 4-5 ਸਾਲ ਤੋਂ ਕੰਮ ਕਰ ਰਿਹਾ। ਡੇਰੀ ਗੋਲਡ ਬਹੁਤ ਹੀ ਵਧੀਆ ਪ੍ਰੋਡਕਟ ਆ, ਤਕਰੀਬਨ 2 ਤੋਂ 3 ਕਟਾਈਆਂ ਦਿੰਦਾ, ਮਿੱਠੀ ਜਵਾਰ ਆ ਜੀ, ਤੇ ਇਹਦੇ ਵਿੱਚ ਪਸ਼ੂਆਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਖਾਣ ਦੇ ਵਿੱਚ। ਪੱਤਾ ਬਹੁਤ ਚੌੜਾ, ਐਂਡ ਤੱਕ ਦੁੰਬੀ ਨਹੀਂ ਕੱਢਦਾ ਜੀ, ਤੇ ਬਹੁਤ ਹੀ ਜ਼ਿਆਦਾ ਡਿਮਾਂਡੇਬਲ ਪ੍ਰੋਡਕਟ ਆ। ਫਾਰਮਰ ਸਾਡੇ ਤੋਂ ਬਹੁਤ ਦੂਰੋਂ ਦੂਰੋਂ ਆ ਕੇ ਪ੍ਰੋਡਕਟ ਲੈ ਕੇ ਜਾਂਦੇ ਜੀ।
ਤੇ ਬਾਕੀ ਪ੍ਰੋਡਕਟਾਂ ਦੇ ਬਾਰੇ ਤੁਹਾਨੂੰ ਕੀ ਰਿਵਿਊ ਮਿਲਦਾ ਜੀ? ਤੁਸੀਂ ਬਾਕੀ ਜਿਵੇਂ ਆਪਣੀ 777 ਵੀ ਵੇਚੀ ਹੈ, ZM 1211 ਵੀ ਮੱਕੀ ਵੇਚੀ ਹੈ, ਸ਼ੂਗਰ ਗੋਲਡ ਸਿੰਗਲ ਕੱਟ ਦੇ ਵਿੱਚ ਵੀ ਵੇਚਿਆ, ਕੋਈ ਚੰਗਾ ਕਿੱਦਾਂ ਦਾ ਰਿਵਿਊ ਆ ਰਹੇ ਨੇ ਤੁਹਾਡੇ ਫਾਰਮਰਾਂ ਦਾ, ਕੀ ਸੁਨੇਹਾ ਜੀ?
ਦੇਖੋ, ਇਸ ਤਰ੍ਹਾਂ ਜੀ, ਜਿਹੜੇ ਨਿਊਟਰਾਂਟਾ ਕੰਪਨੀ ਦੇ ਪ੍ਰੋਡਕਟ ਸਾਰੇ ਹੀ ਬਹੁਤ ਵਧੀਆ ਨੇ। ਜਿਹੜਾ ਵੀ ਫਾਰਮਰ ਸਾਡੇ ਤੋਂ ਇੱਕ ਵਾਰ ਕੋਈ ਪ੍ਰੋਡਕਟ ਪਰਚੇਜ਼ ਕਰ ਲੈਂਦਾ, ਉਹ ਵਾਰ-ਵਾਰ ਸਾਡੇ ਤੋਂ ਮੰਗਦਾ ਜੀ।
ਰਿਪੀਟ ਹੋ ਰਿਹਾ ਫਾਰਮਰ ਤੁਹਾਡਾ ਜੀ।
ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਬਹੁਤ ਜ਼ਿਆਦਾ ਵੱਡੇ ਪੱਧਰ ਤੇ ਕੰਪਨੀ ਜਿਹੜੀ ਗਰੋਥ ਕਰ ਰਹੀ ਆ, ਪ੍ਰੋਡਕਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ, ਪ੍ਰੋਡਕਟ ਹੈ ਵੀ ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਜ਼ਿਆਦਾ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ।